ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਹੁਣ ਕਲਮ ਦੇ ਵਗਦੇ ਦਰਿਆ ਚੋਂ ਇੱਕ ਅਣਕਹੀ ਦਾਸਤਾਂ ਲੈ ਕੇ ਆਏ ਹਾਂ।
ਕਹਾਣੀ ਹੈ ਪਟਵਾਰਨ। ਕਰ ਭਗਤੀ ਜਾਂ ਬਣ ਪਟਵਾਰੀ, ਰੱਬ ਤੈਥੋਂ ਤਾਂ ਡਰਨਾ। ਮੁੰਡਾ ਲੱਭ ਪਟਵਾਰੀ ਲੱਗਿਆ, ਜੀਤੋ ਜਵਾਨ ਹੋ ਗਈ। ਅੱਖ ਪਟਵਾਰਨ ਦੀ ਇੱਲ ਤੇ ਆਲ੍ਹਣੇ ਆਂਡਾ। ਗੁੱਤ ਪਟਵਾਰਨ ਦੀ ਜਿਵੇਂ ਬੀਨ ਤੇ ਨਾਗਣੀ ਨੱਚਦੀ। ਪਟਵਾਰਖਾਨੇ ਦੇ ਵਿਹੜੇ ਵਿੱਚ ਬੈਠੀ ਹੋਈ ਪਟਵਾਰਨ ਖੋਏ ਦੀਆਂ ਪਿੰਨੀਆਂ ਵੱਟ ਰਹੀ ਸੀ ਤੇ ਉਸ ਦੇ ਕੋਲ ਬੈਠੀ ਸੀ ਸਰਪੰਚ ਦੀ ਧੀ ਜੱਸੋ। ਉਹ ਪਟਵਾਰਨ ਨੂੰ ਕਹਿਣ ਲੱਗੀ, "ਭੈਣ ਜੀ, ਸਾਡੇ ਪਿੰਡ ਦੇ ਵੱਡੇ-ਵੱਡੇ ਲੋਕ ਕਿਸੇ ਤੋਂ ਨਹੀਂ ਡਰਦੇ, ਪਰ ਪਟਵਾਰੀ ਵੀਰ ਜੀ ਅੱਗੇ ਸਾਰੇ ਝੁਕ-ਝੁਕ ਕੇ ਸਲਾਮਾਂ ਕਰਦੇ ਹਨ। ਇਸ ਦਾ ਕੀ ਕਾਰਨ ਹੈ?" ਪਟਵਾਰਨ ਕੁਲਵੰਤ ਕੌਰ ਕਹਿਣ ਲੱਗੀ, "ਸਿਆਣੇ ਕਹਿੰਦੇ ਹਨ, ਦੁਨੀਆ ਵਿੱਚ ਤਿੰਨ ਗੱਲਾਂ ਪਿੱਛੇ ਜੰਗਾਂ ਛਿੜਦੀਆਂ ਹਨ ਤੇ ਉਹ ਹਨ ਜ਼ਰ, ਜੋਰੂ, ਜ਼ਮੀਨ। ਹੁਣ ਤਾਂ ਪਟਵਾਰੀ ਦੀਆਂ ਤਿੰਨ ਗੱਲਾਂ ਬਾਰੇ ਹੀ ਪੁੱਛ-ਗਿੱਛ ਹੋ ਗਈ ਹੈ। ਸਰਕਾਰਾਂ ਪਟਵਾਰੀਆਂ ਕੋਲੋਂ ਰਿਪੋਰਟਾਂ ਮੰਗਵਾਉਂਦੀਆਂ ਹਨ ਕਿ ਮਰਨ ਵਾਲਾ ਕਿੰਨਾ ਧਨ ਤੇ ਜ਼ਮੀਨ ਛੱਡ ਗਿਆ ਹੈ, ਕਿਉਂਕਿ ਸਰਕਾਰ ਨੇ ਡੈੱਥ ਡਿਊਟੀ ਲਾਉਣੀ ਹੁੰਦੀ ਹੈ। ਪਟਵਾਰੀ ਤੋਂ ਵੱਧ ਕਿਸੇ ਪਿੰਡ ਵਿੱਚ ਕਿਸੇ ਹੋਰ ਬੰਦੇ ਕੋਲ ਕਿਸੇ ਚੀਜ਼ ਬਾਰੇ ਰਿਕਾਰਡ ਨਹੀਂ ਹੁੰਦਾ। ਪਿੰਡਾਂ ਵਿੱਚ ਰਿਸ਼ਤੇ ਕਰਨ ਵਾਲੇ ਵੀ ਪਹਿਲਾਂ ਪਟਵਾਰੀ ਨੂੰ ਜਾ ਕੇ ਸਲਾਮ ਕਰਦੇ ਹਨ ਤੇ ਪੁੱਛਦੇ ਹਨ, ਮੁੰਡੇ ਕੁੜੀ ਕੋਲ ਕਿੰਨੀ ਜ਼ਮੀਨ ਹੈ, ਕੈਸਾ ਆਚਰਨ ਹੈ, ਕੈਸੀ ਸ਼ੋਭਾ ਹੈ, ਕੈਸਾ ਪਰਿਵਾਰ ਹੈ। ਸਿਆਣੇ ਪਟਵਾਰੀ ਝੱਟ ਤਾੜ ਜਾਂਦੇ ਹਨ ਕਿ ਮਾਮਲਾ ਵਿਆਹ ਦਾ ਹੈ। ਉਹ ਮਾੜੀ ਮੋਟੀ ਰਿਪੋਰਟ ਦੇਣ ਦੇ ਵੀ ਪੈਸੇ ਲੈਂਦੇ ਹਨ।" ਗੱਲਾਂ ਕਰਦੀ ਕੁਲਵੰਤ ਕੌਰ ਕਹਿਣ ਲੱਗੀ, "ਸਾਡਾ ਵਿਆਹ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਸਾਡੇ ਪਿੰਡ ਵਿੱਚ ਇੱਕ ਬੜਾ ਸਿਆਣਾ ਪਟਵਾਰੀ ਲੱਗਾ ਹੋਇਆ ਸੀ। ਉਹ ਇਹਨਾਂ ਦਾ ਦੋਸਤ ਸੀ। ਇਹ ਉਸ ਨੂੰ ਮਿਲਣ ਗਏ ਤਾਂ ਉਸ ਨੇ ਬੜੇ ਪਿਆਰ ਨਾਲ ਕਿਹਾ, 'ਰਾਜੂ, ਇਸ ਪਿੰਡ ਵਿੱਚ ਇੱਕ ਕੁੜੀ ਹੈ, ਜਿਹੜੀ ਚਾਹੇ ਤਾਂ ਅੱਖਾਂ ਨਾਲ ਟੀਕਾ ਲਾ ਕੇ ਬੰਦੇ ਨੂੰ ਪਾਣੀ-ਪਾਣੀ ਕਹਿਣ ਲਈ ਮਜਬੂਰ ਕਰ ਦਿੰਦੀ ਹੈ। ਜੇ ਤੂੰ ਉਸ ਨੂੰ ਵਿਆਹ ਲਵੇਂ ਤਦ ਲੋਕ ਤੇਰੇ ਪਟਵਾਰਖਾਨੇ ਕੋਲ ਦੀ ਲੰਘਦੇ ਹੋਏ ਕਿਹਾ ਕਰਨਗੇ, ਅੱਖ ਪਟਵਾਰਨ ਦੀ ਇੱਲ ਤੇ ਆਲ੍ਹਣੇ ਆਂਡਾ, ਗੁੱਤ ਪਟਵਾਰਨ ਦੀ ਜਿਵੇਂ ਬੀਨ ਤੇ ਨਾਗਣੀ ਨੱਚਦੀ।' ਬੱਸ ਜੀ, ਉਸ ਦਿਨ ਪਿੱਛੋਂ ਤੇਰੇ ਪਟਵਾਰੀ ਵੀਰ ਨੇ ਸਾਡਾ ਪਿੰਡ ਚੱਕਰ ਮਾਰਨੇ ਸ਼ੁਰੂ ਕਰ ਦਿੱਤੇ। ਮੇਰਾ ਪਿਓ ਵੀ ਤੁਹਾਡੇ ਪਿਓ ਵਾਂਗ ਸਰਪੰਚ ਸੀ। ਉਸ ਨੂੰ ਸਾਡੇ ਪਿੰਡ ਦੇ ਪਟਵਾਰੀ ਨੇ ਇਹਨਾਂ ਨਾਲ ਮੇਰੇ ਵਿਆਹ ਬਾਰੇ ਪੱਕ-ਠੱਕ ਕਰ ਲਈ।
ਮੇਰੇ ਵਿਆਹ ਦੀ ਗੱਲਬਾਤ ਪਹਿਲਾਂ ਇੱਕ ਹੋਰ ਮੁੰਡੇ ਨਾਲ ਚੱਲ ਰਹੀ ਸੀ, ਜੋ ਮਾਲ ਅਫ਼ਸਰ ਲੱਗਾ ਹੋਇਆ ਸੀ। ਪਰ ਵਿਆਹ ਪਿੱਛੋਂ ਮੈਂ ਇਸ ਨਤੀਜੇ 'ਤੇ ਪੁੱਜੀ ਕਿ ਹਿੰਮਤ ਵਾਲੇ ਪਟਵਾਰੀ ਬਾਹਿੰਮਤੇ ਮਾਲ ਅਫ਼ਸਰਾਂ ਨਾਲੋਂ ਕਿਤੇ ਚੰਗੇ ਹੁੰਦੇ ਹਨ। ਇਸ ਕਰਕੇ ਲੋਕਾਂ ਨੇ ਮਹਿਕਮਾ ਮਾਲ ਬਾਰੇ ਇੱਕ ਕਿੱਸਾ ਘੜਿਆ ਹੈ ਕਿ ਇੱਕ ਮਾਲ ਅਫ਼ਸਰ ਦੀ ਪਤਨੀ ਨੇ ਪਟਵਾਰੀ ਦੇ ਘਰ ਛੱਲੀਆਂ, ਸਾਗ ਤੇ ਹੋਰ ਚੀਜ਼ਾਂ ਆਉਂਦੀਆਂ ਵੇਖੀਆਂ। ਤਦ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ, "ਕਿਉਂ ਜੀ, ਆਪਾਂ ਮਾਲ ਅਫ਼ਸਰ ਤੋਂ ਪਟਵਾਰੀ ਕਦੋਂ ਬਣਾਂਗੇ?" ਉਹ ਅੱਗੋਂ ਕਹਿਣ ਲੱਗੇ, "ਪਾਗਲੇ, ਅਸਾਂ ਤਾਂ ਵੱਡੇ ਅਫ਼ਸਰ ਹਾਂ, ਪਟਵਾਰੀ ਤਾਂ ਸਾਡੇ ਮਾਤਹਿਤ ਹਨ।" ਮਾਲ ਅਫ਼ਸਰ ਦੇ ਘਰ ਵਾਲੀ ਕਹਿਣ ਲੱਗੀ, "ਹੋਣਗੇ ਤੁਹਾਡੇ ਮਾਤਹਿਤ, ਪਰ ਸਾਡੇ ਬੱਚੇ ਤਾਂ ਪਟਵਾਰੀ ਦੇ ਘਰੋਂ ਛੱਲੀਆਂ ਲੈ ਕੇ ਚੱਬਦੇ ਹਨ। ਮੈਂ ਉਹਨਾਂ ਦੇ ਘਰ ਰੂੰ ਲਿਆ ਕੇ ਰਜ਼ਾਈਆਂ ਭਰਵਾਈਆਂ ਹਨ ਤੇ ਕੱਲ੍ਹ ਜਿਹੜਾ ਤੁਸੀਂ ਸਾਗ ਖਾਧਾ ਸੀ, ਉਹ ਵੀ ਪਟਵਾਰਨ ਨੇ ਦਿੱਤਾ ਸੀ।" ਜੱਸ ਤੇ ਕੁਲਵੰਤ ਕੌਰ ਹੱਸ ਪਈਆਂ। ਜੱਸੋ ਕਹਿਣ ਲੱਗੀ, "ਭੈਣ ਜੀ, ਪਟਵਾਰੀ ਵੀਰ ਜੀ ਜਦੋਂ ਤੁਹਾਨੂੰ ਕੁੱਲ-ਕੁੱਲ ਕਹਿ ਕੇ ਬੁਲਾਉਂਦੇ ਹਨ ਤਦ ਬੜੇ ਪਿਆਰੇ ਲੱਗਦੇ ਹਨ।" "ਪੁੱਛੋ ਹੀ ਨਾ ਜੱਸੋ," ਕੁਲਵੰਤ ਨੇ ਕਿਹਾ, "ਉਹ ਦੂਜਿਆਂ ਪਟਵਾਰੀਆਂ ਵਾਂਗ ਸ਼ਰਾਬ ਨਹੀਂ ਪੀਂਦੇ, ਸਗੋਂ ਜੇ ਕੋਈ ਬੋਤਲ ਲੈ ਕੇ ਆਉਂਦਾ ਹੈ ਤਦ ਉਸ ਨੂੰ ਬੜੇ ਪਿਆਰ ਨਾਲ ਕਹਿੰਦੇ ਹਨ, 'ਸਰਦਾਰ ਸਾਹਿਬ ਜੀ, ਇਸ ਦਾ ਖਹਿੜਾ ਛੱਡ ਦਿਓ, ਇਹ ਕੋਈ ਚੰਗੀ ਚੀਜ਼ ਨਹੀਂ। ਆਪ ਵੀ ਘਿਓ ਖਾਇਆ ਕਰੋ ਤੇ ਸਾਨੂੰ ਵੀ ਘਿਓ ਖਵਾਇਆ ਕਰੋ।' ਪਰ ਇਹਨਾਂ ਨੂੰ ਪਿਆਰ ਤੇ ਘੁਮਾਟੇ ਦੀ ਸ਼ਰਾਬ ਚੜ੍ਹੀ ਰਹਿੰਦੀ ਹੈ। ਜਿਸ ਦਿਨ ਵਿਹਲੇ ਹੋਣ, ਮੈਨੂੰ ਇਸ ਤਰ੍ਹਾਂ ਸ਼ਿੰਗਾਰਦੇ ਹਨ ਜਿਵੇਂ ਕੋਈ ਫੋਟੋਗ੍ਰਾਫਰ ਆਪਣੀ ਮਹਿਬੂਬਾ ਦੀਆਂ ਰੰਗਦਾਰ ਤਸਵੀਰਾਂ ਖਿੱਚਣ ਲਈ ਉਸ ਨੂੰ ਰੰਗ-ਬਰੰਗੇ ਕੱਪੜੇ ਪਹਿਨਾਉਂਦਾ ਹੈ।" ਇਹਨਾਂ ਦਾ ਇੱਕ ਦੋਸਤ ਹੁੰਦਾ ਸੀ ਸ਼ਿਵ ਕੁਮਾਰ। ਉਹ ਵੀ ਕਿਸੇ ਵੇਲੇ ਪਟਵਾਰੀ ਸੀ। ਉਸ ਦੀਆਂ ਲਿਖੀਆਂ ਕਵਿਤਾ ਦੀਆਂ ਕਿਤਾਬਾਂ ਘਰ ਵਿੱਚ ਰੱਖੀਆਂ ਹੋਈਆਂ ਹਨ। ਜਦੋਂ ਕੋਈ ਉਸ ਨੂੰ ਯਾਦ ਕਰਦੇ ਹਨ ਤਦ ਬੜੀਆਂ ਹੇਕਾਂ ਲਾ-ਲਾ ਕੇ ਉਸ ਦੇ ਗੀਤ ਗਾਉਂਦੇ ਹਨ। ਕਦੀ ਮੇਰਾ ਘੁੰਡ ਚੁੱਕਦੇ ਹਨ ਤੇ ਕਦੀ ਮੂੰਹ ਢੱਕਦੇ ਹਨ ਤੇ ਫਿਰ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਹਿੰਦੇ ਹਨ, "ਕੁੱਲ, ਤੇਰੀਆਂ ਦੋਹਾਂ ਅੱਖਾਂ ਵਿੱਚ ਮੇਰੇ ਦੋ ਜਹਾਨ ਵੱਸੇ ਹੋਏ ਹਨ। ਰੱਬ ਕਰੇ ਤੇਰੀਆਂ ਅੱਖਾਂ ਵਿੱਚ ਮੈਂ ਵੀ ਵਸਿਆ ਰਹਾਂ। ਕੁੱਲ, ਅੱਖੀਆਂ 'ਚ ਰੱਬ ਵਸਦਾ, ਕੋਈ ਦੂਰ ਨਾ।" ਜੱਸ ਨੇ ਕੁੱਲ ਵੱਲ ਤੇ ਕੁੱਲ ਨੇ ਜੱਸ ਵੱਲ ਤੱਕਿਆ। ਜੱਸੋ ਗੱਲ੍ਹ 'ਤੇ ਉਂਗਲੀ ਡੱਠੀ ਹੇਠਾਂ ਮੂੰਹ ਦੇ ਕੇ ਕੁੱਲ ਵੱਲ ਇਸ ਤਰ੍ਹਾਂ ਝਾਕ ਰਹੀ ਸੀ ਜਿਵੇਂ ਪੁੱਛ ਰਹੀ ਹੁੰਦੀ ਹੈ ਕਿ ਮੇਰਾ ਵਿਆਹ ਵੀ ਕਿਸੇ ਐਸੇ ਪਟਵਾਰੀ ਨਾਲ ਹੋ ਸਕਦਾ ਹੈ? ਭੈਣ ਜੀ, ਰਾਜੂ ਵੀਰ ਰਾਜੂ ਵੀਰ ਹੀ ਹਨ। ਇਹਨਾਂ ਨਾਲੋਂ ਚੰਗਾ ਪਟਵਾਰੀ ਤਾਂ ਸ਼ਾਇਦ ਹੀ ਕੋਈ ਹੋਵੇ। ਕੁੱਲ ਕਹਿਣ ਲੱਗੀ, "ਨਹੀਂ ਜੱਸੋ, ਧਰਤੀ 'ਤੇ ਕਿਸੇ ਗੱਲ ਦਾ ਭਗਵਾਨ ਨੇ ਘਾਟਾ ਨਹੀਂ ਰੱਖਿਆ। ਇਹਨਾਂ ਨਾਲੋਂ ਵੀ ਚੰਗੇ ਪਟਵਾਰੀ ਮਿਲ ਸਕਦੇ ਹਨ। ਮੈਂ ਇਹਨਾਂ ਨਾਲ ਗੱਲ ਕਰਾਂਗੀ। ਇਹ ਤੇਰੇ ਪਿਓ ਨਾਲ ਗੱਲ ਛੇੜਨਗੇ। ਜੋ ਉਹ ਮੰਨ ਗਏ ਤਾਂ ਤੇਰਾ ਵਿਆਹ ਵੀ ਕਿਸੇ ਪਟਵਾਰੀ ਨਾਲ ਕਰਾਂਗੇ।" ਕੁਲਵੰਤ ਕੌਰ ਅੰਦਰੋਂ ਪੰਜੀਰੀ ਕੱਢ ਲਿਆਈ।
ਉਹ ਤੱਤੀ ਕੀਤੀ ਤੇ ਫਿਰ ਦੋਹਾਂ ਕੌਲੀਆਂ ਵਿੱਚ ਪਾ ਕੇ ਦੋਨੋਂ ਜਣੀਆਂ ਬੈਠ ਗਈਆਂ। ਮੰਜੇ 'ਤੇ ਅੱਧ ਬੁਣੇ ਸਵਾਟਰ ਦੇ ਧਾਗੇ ਇਕੱਠੇ ਕਰਕੇ ਇੱਕ ਪਾਸੇ ਰੱਖ ਦਿੱਤੇ। ਕੁਲਵੰਤ ਕਹਿਣ ਲੱਗੀ, "ਜੱਸ, ਪਿੰਡ ਵਿੱਚ ਸਭ ਤੋਂ ਵਧੀਆ ਰਹਿਣੀ-ਬਹਿਣੀ ਪਟਵਾਰੀ ਦੀ ਹੁੰਦੀ ਹੈ, ਪਰ ਪਟਵਾਰੀ ਦੀ ਨੌਕਰੀ ਕਰਨੀ ਵੀ ਕੋਈ ਸੌਖੀ ਗੱਲ ਨਹੀਂ। ਬੰਦੇ ਕੋਲੋਂ ਮਾੜੀ ਜਿਹੀ ਗਲਤੀ ਹੋ ਜਾਵੇ ਤਦ ਸਾਰੀ ਉਮਰ ਲਈ ਮਾਂਜ ਕੇ ਰੱਖ ਦਿੱਤਾ ਜਾਂਦਾ ਹੈ। ਇਹ ਜੱਟ ਜ਼ਮੀਨ ਪਿੱਛੇ ਸਕਿਆਂ ਭਰਾਵਾਂ ਦੇ ਕਤਲ ਕਰ ਦਿੰਦੇ ਹਨ। ਗਰਦੌਰੀਆਂ ਕਰਵਾਉਣ ਪਿੱਛੇ ਤੇ ਦੂਜਿਆਂ ਦੀਆਂ ਗਰਦੌਰੀਆਂ ਤੁੜਵਾਉਣ ਪਿੱਛੇ ਧਮਕੀਆਂ ਵੀ ਦਿੰਦੇ ਹਨ ਤੇ ਪੈਸੇ ਵੀ ਦਿੰਦੇ ਹਨ। ਜਮ੍ਹਾਂਬੰਦੀ ਦੇ ਨੰਬਰਾਂ ਪਿੱਛੇ 8-8 ਆਨੇ ਦੀ ਥਾਂ 100-100 ਰੁਪਏ ਦੇਣ ਪਿੱਛੇ ਜਾਂਦੇ ਹਨ। ਇਸ ਪਿੰਡ ਦੇ ਅਣਗਿਣਤ ਮੁੰਡੇ ਬਲੈਤ ਗਏ ਹੋਏ ਹਨ। ਉਹ ਜ਼ਮੀਨਾਂ ਗਹਿਣੇ ਧਰ ਕੇ ਗਏ ਹਨ। ਫਿਰ ਆ ਕੇ ਉਹਨਾਂ ਨੇ ਨਵੀਆਂ ਜ਼ਮੀਨਾਂ ਖਰੀਦੀਆਂ ਹਨ। ਇਸ ਤਰ੍ਹਾਂ ਹਰ ਵਾਰ ਜ਼ਮੀਨ ਦੀ ਰਜਿਸਟਰੀ ਲਈ ਪਟਵਾਰੀ ਕੋਲੋਂ ਨੰਬਰ ਲੈਣੇ ਪੈਂਦੇ ਹਨ ਤੇ ਨੰਬਰਾਂ ਪਿੱਛੇ ਉਹ ਦਰੀ ਜ਼ੈਡ-ਜ਼ੈਡ ਨੋਟ ਪਾਸ਼ ਕਰਦੇ ਹਨ। ਜ਼ਮੀਨਾਂ ਦੇ ਝਗੜਿਆਂ ਤੇ ਕਸ਼ਟਾਂ ਨੂੰ ਸਾਹਮਣੇ ਰੱਖ ਕੇ ਪਟਵਾਰੀ ਨੂੰ ਪਿੰਡ ਵਿੱਚ ਇਸ ਤਰ੍ਹਾਂ ਰਹਿਣਾ ਪੈਂਦਾ ਹੈ ਜਿਵੇਂ 32 ਦੰਦਾਂ ਵਿੱਚ ਜੀਭ ਰਹਿੰਦੀ ਹੈ। ਇਹ ਬੜਾ ਔਖਾ ਧੰਦਾ ਹੈ। ਕਈ ਪਟਵਾਰੀ ਜ਼ਮੀਨ ਦੇ ਨੰਬਰਾਂ ਤੇ ਖਸਰਾ ਗਰਦੌਰੀਆਂ ਦੀ ਕਾਰਵਾਈ ਸਮੇਂ ਤਿਲਕ ਵੀ ਜਾਂਦੇ ਹਨ। ਅਜਿਹੇ ਥਿੜਕੇ ਪਟਵਾਰੀ ਬੇਗਾਨੇ ਪੁੱਤਾਂ ਨੇ ਕੈਦ ਕਰਵਾ ਦਿੱਤੇ। ਉਂਝ ਵੀ ਹਰ ਰੋਜ਼ ਇਹਨਾਂ 'ਤੇ ਕਸ਼ਟ ਚੜ੍ਹਿਆ ਰਹਿੰਦਾ ਹੈ। ਕਦੇ ਕਾਨੂੰਗੋ ਆ ਗਈ ਤੇ ਕਦੇ ਤਹਿਸੀਲਦਾਰ ਆ ਗਿਆ ਤੇ ਕਦੇ ਡੀਸੀ ਆ ਗਿਆ। ਵਜ਼ੀਰ ਵੀ ਭੱਜੇ ਫਿਰਦੇ ਹਨ। ਇਸ ਲਈ ਉਹਨਾਂ ਸਾਰਿਆਂ ਦੀ ਹਾਜ਼ਰੀ ਭਰਨੀ ਪੈਂਦੀ ਹੈ। ਕਈਆਂ ਨੂੰ ਤਾਂ ਚਾਹ ਪਾਣੀ ਤੇ ਰੋਟੀ ਟੁੱਕ ਵੀ ਘਰ ਖੁਆਉਣਾ ਪੈਂਦਾ ਹੈ। ਪਟਵਾਰੀ ਬਣਨ ਲਈ ਭੈਣ ਜੀ ਕਿੰਨਾ ਪੜ੍ਹਨਾ ਪੈਂਦਾ ਹੈ? ਜੱਸੋ ਨੇ ਉਤਸੁਕਤਾ ਨਾਲ ਪੁੱਛਿਆ। ਪਟਵਾਰੀ ਬਣਨ ਲਈ ਘੱਟੋ-ਘੱਟ ਹੁਣ ਤਾਂ 10ਵੀਂ ਪਾਸ ਕਰਨੀ ਪੈਂਦੀ ਹੈ। ਪਹਿਲਾਂ ਚਾਰ-ਚਾਰ ਜਮਾਤਾਂ ਪੜ੍ਹ ਵੀ ਪਟਵਾਰੀ ਲੱਗ ਜਾਂਦੇ ਸਨ। ਹੁਣ ਤਾਂ ਕਦੀ ਬੀ.ਏ., ਐਮ.ਏ. ਮੁੰਡੇ ਵੀ ਪਟਵਾਰੀ ਲੱਗੇ ਹੋਏ ਹਨ। ਤੇਰੇ ਵੀਰ ਜੀ ਨੇ ਵੀ ਬੀ.ਏ. ਕੀਤੀ ਹੋਈ ਹੈ। ਅਜੇ ਕਦੀ-ਕਦੀ ਸੋਚਦੇ ਹਨ ਐਮ.ਏ. ਪਾਸ ਕਰ ਲਈਏ। ਮੈਂ ਕਹਿੰਦੀ ਆਂ, ਪਟਵਾਰ ਹੀ ਕਰਨੀ ਹੈ ਤਾਂ ਐਮ.ਏ. ਪਾਸ ਕਰਕੇ ਕੀ ਲੈਣਾ? ਭੈਣ ਜੀ, ਸਾਡੇ ਪਿੰਡ ਪਹਿਲਾਂ ਇੱਕ ਬੜਾ ਅੜੀਅਲ ਪਟਵਾਰੀ ਸੀ। ਉਸ ਬਾਰੇ ਮਸ਼ਹੂਰ ਸੀ ਕਿ ਉਸ ਨੇ ਜੋ ਲਿਖ ਦਿੱਤਾ ਲਿਖ ਦਿੱਤਾ। ਉਸ ਦੀਆਂ ਕੀਤੀਆਂ ਗਰਦੌਰੀਆਂ ਦੀ ਦਰੁਸਤੀ ਕਰਨੀ ਬੜੀ ਔਖੀ ਸੀ। ਉਹ ਇਕੱਲਾ ਰਹਿੰਦਾ ਸੀ। ਦੋ ਮੁੰਡੇ ਉਸ ਨੇ ਆਪਣੇ ਬਲੈਤ ਭੇਜੇ ਹੋਏ ਸਨ। ਵਹੁਟੀ ਮਰੀ ਹੋਈ ਸੀ। ਪਟਵਾਰੀ ਕੋਲ ਮਰੀ ਜਿਹੀ ਇੱਕ ਘੋੜੀ ਸੀ। ਉਸੇ 'ਤੇ ਖੇਤਾਂ ਵਿੱਚ ਜਾਇਆ ਕਰਦਾ। ਇੱਕ ਦਿਨ ਪਾਣੀ ਦਾ ਖਾਲਾ ਵਗਦਾ ਸੀ ਤੇ ਘੋੜੀ ਕਮਜ਼ੋਰ ਸੀ। ਦੂਜੇ ਪਾਸਿਓਂ ਵੀ ਇਸੇ ਤਰ੍ਹਾਂ ਦੀ ਮਰੀ ਜਿਹੀ ਘੋੜੀ ਆ ਗਈ। ਦੋਵੇਂ ਸਵਾਰ ਰੁਕ ਗਏ। ਉਹ ਪਟਵਾਰੀ ਐਨਕਾਂ ਲਾ ਕੇ ਖੜ੍ਹੀ ਘੋੜੀ 'ਤੇ ਕਾਗਜ਼ ਰੱਖ ਕੇ ਕੁਝ ਪੜ੍ਹਨ ਲੱਗ ਪਿਆ। ਦੂਜੇ ਪਾਸੇ ਦੀ ਘੋੜੀ 'ਤੇ ਮਰਾਸੀ ਚੜ੍ਹਿਆ ਹੋਇਆ ਚੜ੍ਹਿਆ ਹੋਇਆ ਸੀ। ਉਸ ਨੇ ਬਗੈਰ ਕਿਸੇ ਕਾਗਜ਼ ਦੇ ਆਪਣੇ ਮੂਹਰੇ ਦੋਵੇਂ ਹੱਥ ਰੱਖ ਕੇ ਇਉਂ ਅੱਖਾਂ ਫੇਰਨੀਆਂ ਸ਼ੁਰੂ ਕਰ ਦਿੱਤੀਆਂ, ਜਿਵੇਂ ਉਹ ਕੁਝ ਪੜ੍ਹ ਰਿਹਾ ਹੋਵੇ। ਸਾਡਾ ਪਟਵਾਰੀ ਕਹਿਣ ਲੱਗਾ, "ਓਏ, ਤੂੰ ਆਪਣੀ ਘੋੜੀ ਲੰਘਾ ਲੈ, ਤੂੰ ਕੀ ਪੜ੍ਹਦਾ ਪਿਆ ਏਂ?" ਮਰਾਸੀ ਕਹਿਣ ਲੱਗਾ, "ਪੜ੍ਹਨਾ ਪੜ੍ਹਾਉਣਾ ਕੀ ਐ, ਦੋਵਾਂ ਦਾ ਮਜ਼ਮੂਨ ਇੱਕੋ ਐ। ਤੁਹਾਡੀ ਟਾਇਰ ਵੀ ਮਾੜੀ ਹੈ ਤੇ ਮੇਰੀ ਟਾਇਰ ਵੀ ਮਾੜੀ ਐ।" ਮਰਾਸੀ ਦੀਆਂ ਗੱਲਾਂ ਸੁਣ ਕੇ ਸਾਡਾ ਪਟਵਾਰੀ ਬੜਾ ਹੱਸਿਆ। ਜ਼ਿੰਦਗੀ ਦੀਆਂ ਗੱਲਾਂ ਸੁਣ ਕੇ ਇਹ ਪਹਿਲੀ ਵਾਰ ਹੱਸਿਆ ਹੋਣਾ। ਇਸ ਕੋਲ 5 ਸੌਰ ਪਾਣੀ ਪਾਉਣ ਵਾਲਾ ਇੱਕ ਨਿੱਕਲ ਦਾ ਵੱਡਾ ਗਲਾਸ ਸੀ। ਉਹ ਖਾਸ ਤੌਰ 'ਤੇ ਕਿਸੇ ਭਾਂਡੇ ਬਣਾਉਣ ਵਾਲੇ ਕੋਲੋਂ ਤਿਆਰ ਕਰਵਾਇਆ ਹੋਣਾ। ਉਸ ਨੇ ਦੋ ਤਿੰਨ ਘਰਾਂ ਵਿੱਚ ਇਹ ਗਲਾਸ ਫੜਨਾ ਤੇ ਅਗਲੇ ਦੀ ਕੰਧ ਉੱਤੇ ਜਾ ਕੇ ਰੱਖ ਦੇਣਾ ਤੇ ਕਹਿਣਾ, "ਗਲਾਸ ਵਿੱਚ ਘੁੱਟ ਕੁ ਦੁੱਧ ਪਾਇਓ, ਅਸੀਂ ਚਾਹ ਬਣਵਾਈਏ।" ਘੁੱਟ ਦੁੱਧ ਦਾ ਮਤਲਬ ਹੀ 4-5 ਕਿੱਲੋ ਦੁੱਧ ਸੀ। ਲੋਕਾਂ ਨੇ ਇਸ ਤੋਂ ਡਰਦਿਆਂ ਗਲਾਸ ਭਰ ਦਿਆ ਕਰਨਾ। ਜਿਸ ਨੇ ਦੁੱਧ ਨਾ ਪਾਉਣਾ, ਉਸ ਦੇ ਉਸ ਨੇ ਨੰਬਰ ਬਦਲ ਦੇਣੇ। ਇੱਕ ਬੰਦੇ ਦੀ ਉਸ ਨੇ ਸਾਰੀ ਜ਼ਮੀਨ ਸਰਕਾਰੀ ਕਰਾਰ ਦਵਾ ਦਿੱਤੀ। ਉਹ ਹਾਈ ਕੋਰਟ ਤੱਕ ਝਗੜਦਾ ਰਿਹਾ, ਪਰ ਕੁਝ ਨਾ ਬਣਿਆ। ਇੱਕ ਦਿਨ ਇੱਕ ਸਾਧ ਨੇ ਉਸ ਨੂੰ ਕਿਹਾ, "ਪਟਵਾਰੀ ਸਾਹਿਬ, ਪਿੰਡ ਦੇ ਲੋਕਾਂ ਨੇ ਤੁਹਾਨੂੰ ਰੱਜਵਾਂ ਦੁੱਧ ਪਿਆਇਆ, ਤੁਸੀਂ ਪਿੰਡ ਦੀ ਕੋਈ ਸੇਵਾ ਨਹੀਂ ਕੀਤੀ।" ਤਦ ਉਸ ਨੇ ਹਾਂ ਵਿੱਚ ਸਿਰ ਹਿਲਾ ਕੇ ਸਾਰੇ ਪਿੰਡ ਦੀ ਬੜੀ ਵਧੀਆ ਸੇਵਾ ਕੀਤੀ। ਸਾਰੇ ਪਿੰਡ ਦੀਆਂ ਫਸਲਾਂ 'ਤੇ ਗੜੇਮਾਰ ਹੋਣ ਦਾ ਖਰਾਬਾ ਲਿਖ ਕੇ ਸਾਰੇ ਪਿੰਡ ਦਾ ਮਾਮਲਾ ਮੁਆਫ਼ ਕਰਾ ਦਿੱਤਾ। ਉਹ ਕਹਿੰਦੀ ਗਈ, ਬਰਾੜਾਂ ਦੇ ਘਰ ਮੁੰਡਾ ਜੰਮਿਆ। ਮੁੰਡੇ ਦਾ ਨਾਂ ਉਹਨਾਂ ਨੇ ਬੜੇ ਚਾਵਾਂ ਨਾਲ ਜਸਮਿੰਦਰਪਾਲ ਸਿੰਘ ਰੱਖਿਆ, ਪਰ ਪਟਵਾਰੀ ਨੇ ਆਪਣੀ ਕਿਤਾਬ ਵਿੱਚ ਉਸ ਦਾ ਨਾਂ ਸੰਤਾ ਸਿੰਘ ਲਿਖ ਦਿੱਤਾ। ਕੁਝ ਸਾਲਾਂ ਬਾਅਦ ਬਰਾੜਾਂ ਨੂੰ ਪਤਾ ਲੱਗਾ, ਤਦ ਉਹ ਪਟਵਾਰੀ ਨੂੰ ਕਹਿਣ ਲੱਗੇ, "ਮੁੰਡੇ ਦਾ ਨਾਂ ਸੰਤਾ ਸਿੰਘ ਨਹੀਂ ਹੈ, ਸਗੋਂ ਜਸਮਿੰਦਰਪਾਲ ਸਿੰਘ ਹੈ।" ਪਟਵਾਰੀ ਕਹਿਣ ਲੱਗਾ, "ਹੋਵੇਗਾ ਜਸਮਿੰਦਰਪਾਲ ਸਿੰਘ, ਪਰ ਅਸੀਂ ਜੋ ਲਿਖ ਦਿੱਤਾ, ਲਿਖ ਦਿੱਤਾ। ਜਦੋਂ ਮੁੰਡਾ ਵੱਡਾ ਹੋਵੇ ਤਾਂ ਬੇਸ਼ੱਕ ਮੁੰਡੇ ਦੇ ਨਾਮ ਦੀ ਦਰੁਸਤੀ ਦੀ ਦਰਖਾਸਤ ਦੇ ਦੇਣੀ, ਫਿਰ ਵੀ ਨਾਮ ਇਹੋ ਰਹੇਗਾ। ਵੱਧ ਤੋਂ ਵੱਧ ਮਾਲ ਅਫ਼ਸਰ ਦਰੁਸਤੀ ਕਰਦਾ ਹੋਇਆ ਸੰਤਾ ਸਿੰਘ ਉਰਫ ਜਸਮਿੰਦਰਪਾਲ ਸਿੰਘ ਲਿਖ ਦੇਵੇਗਾ। ਇਸ ਤੋਂ ਵੱਧ ਕੋਈ ਤਬਦੀਲੀ ਨਹੀਂ ਹੋ ਸਕਦੀ।" ਐਸਾ ਹੀ ਹੋਇਆ। ਉਸ ਨੇ ਆਪਣੇ ਕਾਗਜ਼ਾਂ ਮਨਦੀਪ ਸਿੰਘ ਦਾ ਮਹਿੰਗਾ ਸਿੰਘ, ਗੁਰਨਾਮ ਸਿੰਘ ਦਾ ਜਸਵੰਤ ਸਿੰਘ ਤੇ ਲਛਮਣ ਸਿੰਘ ਦਾ ਨਾਂ ਬਗਾ ਸਿੰਘ ਆਦਿ ਕਰਕੇ ਲਿਖ ਦਿੱਤਾ ਤੇ ਇਵੇਂ ਹੀ ਚੱਲਦਾ ਰਿਹਾ। ਭੈਣ ਜੀ, ਰੱਬ ਦੀਆਂ ਲਿਖੀਆਂ ਬਦਲ ਸਕਦੀਆਂ ਹਨ, ਪਟਵਾਰੀ ਦੀਆਂ ਲਿਖੀਆਂ ਨਹੀਂ ਬਦਲਦੀਆਂ। ਕਹਿੰਦੇ ਨੇ ਰੱਬ ਵੀ ਜੇ ਕਿਸੇ ਤੋਂ ਡਰਦਾ ਹੈ ਤਾਂ ਸਿਰਫ਼ ਪਟਵਾਰੀ ਤੋਂ। ਠੀਕ ਹੈ ਨਾ? ਪਟਵਾਰਖਾਨੇ ਵਿੱਚੋਂ ਚੌਕੀਦਾਰ ਨੇ ਕੁਲਵੰਤ ਕੌਰ ਨੂੰ ਆ ਕੇ ਕਿਹਾ, "ਸਰਦਾਰ ਹੁਰਾਂ ਦੇ ਚਾਰ ਪੰਜ ਮਿੱਤਰ ਆਏ ਹਨ, ਉਹਨਾਂ ਲਈ ਚਾਹ ਪਾਣੀ ਤਿਆਰ ਕਰੋ। ਮੈਂ ਦੋ ਮੁਰਗੇ ਲੈ ਆਉਂਦਾ ਹਾਂ, ਫਿਰ ਮੁਰਗੇ ਬਣਵਾ ਦੇਣਾ।" ਚੌਕੀਦਾਰ ਹਰੀ ਸਿੰਘ ਵਾਪਸ ਚਲਾ ਗਿਆ ਤੇ ਕੁਲਵੰਤ ਉੱਠ ਕੇ ਕਹਿਣ ਲੱਗੀ, ਇਹਨਾਂ ਦੇ ਯਾਰ ਦੋਸਤ ਤਾਂ ਇਸ ਤਰ੍ਹਾਂ ਚੱਕਰ ਲਾਉਂਦੇ ਹਨ ਜਿਵੇਂ ਇਹ ਉਹਨਾਂ ਲਈ ਕੋਈ ਯਾਤਰਾ ਸਥਾਨ ਹੋਣ। ਪਰਸੋਂ ਮੈਨੂੰ ਕਹਿਣ ਲੱਗੇ, ਅੱਜ ਮੇਰਾ ਦਿਲ ਉਦਾਸ ਹੈ, ਪਰ ਮੈਂ ਇੱਕ ਜ਼ਰੂਰੀ ਪੈਮਾਇਸ਼ ਦਾ ਕੰਮ ਕਰਨ ਜਾਣਾ। ਖੇਤਾਂ ਵਿੱਚ ਮੇਰਾ ਦਿਲ ਲਾਉਣ ਲਈ ਤੂੰ ਮੇਰੇ ਨਾਲ ਜ਼ਰੂਰ ਚੱਲੇਂਗੀ। ਚੱਲ ਆਪਾਂ ਰਲ ਕੇ ਜਰੀਬ ਖਿਆਜ ਨਾਲ ਪੈਮਾਸ਼ ਹੋ ਜਾਏਗੀ ਤੇ ਨਾਲੇ ਸੈਰ ਹੋ ਜਾਵੇਗੀ ਤੇ ਨਾਲ ਲੱਗਦਾ ਸਾਡਾ ਦਿਲ ਲੱਗਿਆ ਰਹੇਗਾ। ਮੈਂ ਝੱਟ ਤਿਆਰ ਹੋ ਗਈ ਤੇ ਫਿਰ ਹੱਸਦਾ ਹੋਇਆ ਮੇਰਾ ਮੋਢਾ ਘੁੱਟ ਕੇ ਕਹਿਣ ਲੱਗਾ, ਕੁੱਲ ਤੂੰ ਪਟਵਾਰਨ ਨਹੀਂ, ਕੋਈ ਸ਼ਹਿਜ਼ਾਦੀ ਏਂ। ਸਾਡੀ ਜ਼ਿੰਦਗੀ ਦੀ ਤਾਂ ਸਾਰੀ ਖੱਟੀ ਕਮਾਈ ਤੂੰ ਐਂ। ਤੈਨੂੰ ਬਾਹਰ ਕੱਢ ਕੇ ਨਜ਼ਰਾਂ ਨਹੀਂ ਲੁਹਾਉਣੀਆਂ। ਤੇ ਫਿਰ ਗਾਉਂਦੇ ਹੋਏ ਚੌਕੀਦਾਰ ਤੋਂ ਜਰੀਬਾ ਚੁਕਵਾ ਕੇ ਖੇਤ ਨੂੰ ਚਲੇ ਗਏ। ਜੱਸ ਕਹਿਣ ਲੱਗੀ, ਵੀਰ ਜੀ, ਪਟਵਾਰੀ ਦੇ ਨਾਲ-ਨਾਲ ਇੱਕ ਕਵੀ ਵੀ ਹਨ। ਕਵੀ ਨਹੀਂ, ਰਾਂਝੇ ਹਨ, ਰਾਂਝੇ। ਰਾਬਿਆਂ ਵਾਂਗ ਕਹਿੰਦੇ ਹਨ, ਬੇਹੱਦ ਕੰਮ ਕਰਦੇ ਹੋਏ ਬੇਹੱਦ ਬੇਪਰਵਾਹ। ਮੈਂ ਤਾਂ ਸਮਝਦੀ ਹਾਂ ਮੈਂ ਕਿਸੇ ਪਿਛਲੇ ਜਨਮ ਵਿੱਚ ਭਗਤੀ ਕੀਤੀ ਸੀ ਜੇ ਮੇਰਾ ਵਿਆਹ ਸਰਦਾਰ ਰਜਿੰਦਰ ਸਿੰਘ ਪਟਵਾਰੀ ਹੁਰਾਂ ਨਾਲ ਹੋਇਆ। ਅੱਜ ਤੱਕ ਕਿਸੇ ਪਟਵਾਰੀ ਨੂੰ ਇਸ ਪਿੰਡ ਦੇ ਲੋਕਾਂ ਨੇ ਇੰਨਾ ਆਦਰ ਮਾਣ ਨਹੀਂ ਦਿੱਤਾ ਜਿੰਨਾ ਇਹਨਾਂ ਨੂੰ ਮਿਲਿਆ ਹੈ। ਇਹਨਾਂ ਨੇ ਵੀ ਆਪਣੇ ਮੂੰਹੋਂ ਕਦੇ ਕਿਸੇ ਕੋਲੋਂ ਪੈਸੇ ਨਹੀਂ ਮੰਗੇ। ਜੇ ਕੋਈ ਕੁਝ ਦੇ ਜਾਵੇ ਤਾਂ ਲੈ ਲੈਂਦੇ ਹਨ ਤੇ ਪਿੰਡ ਦੇ ਲੋਕਾਂ ਨੇ ਵੀ ਇਹਨਾਂ ਤੋਂ ਜਾਨਾਂ ਵਾਰੀਆਂ ਹਨ। ਸਾਡੇ ਪਿੰਡ ਵਿੱਚ 3 ਮੱਝਾਂ ਹਨ। ਪਿੰਡ ਵਾਲਿਆਂ ਨੇ 10 ਕਿੱਲੇ ਜ਼ਮੀਨ ਦਿੱਤੀ ਹੋਈ ਹੈ। ਇਸੇ ਪਿੰਡ ਵਾਲਿਆਂ ਨੇ ਆਪਣੇ ਟਰੈਕਟਰਾਂ ਨਾਲ ਹੀ ਜ਼ਮੀਨ ਵਾਹ ਬੀਜ ਦਿੱਤੀ ਹੈ। ਬੜੀ ਵਧੀਆ ਫਸਲ ਹੁੰਦੀ ਹੈ। ਲੋਕ ਆਪ ਹੀ ਫਸਲ ਕੱਟ ਕੇ ਦੇ ਦਿੰਦੇ ਹਨ। ਜੇ ਕਦੇ ਕਦਾਈਂ ਕੋਈ ਲਾਲਚੀ ਬੰਦਾ ਜ਼ਮੀਨ ਦੇ ਨੰਬਰ ਤੁੜਵਾਉਣ ਚਾਹੇ ਤਦ ਉਸ ਨੂੰ ਬੜੇ ਪਿਆਰ ਨਾਲ ਰੱਬ ਦਾ ਡਰ ਦਿੰਦੇ ਹਨ ਤੇ ਹੌਲੀ-ਹੌਲੀ ਉਸ ਨੂੰ ਆਪਣੇ ਭੈੜੇ ਇਰਾਦੇ ਤੋਂ ਮੋੜ ਲੈਂਦੇ ਹਨ। ਕੋਈ ਪਟਵਾਰੀ ਇਸ ਤਰ੍ਹਾਂ ਨੇਕੀਆਂ ਦੀ ਪ੍ਰੇਰਨਾ ਨਹੀਂ ਦਿੰਦਾ। ਜੱਸੇ ਨੇ ਆਪ ਉੱਠ ਕੇ ਚਾਹ ਧਰ ਦਿੱਤੀ ਤੇ ਕੰਧ ਉੱਤੋਂ ਦੀ ਵੇਖ ਕੇ ਕਹਿਣ ਲੱਗੀ, ਭੈਣ ਜੀ, ਉਹ ਜਿਹੜਾ ਇਹਨਾਂ ਦੇ ਦੋਸਤ ਆਏ ਹਨ ਉਹਨਾਂ ਵਿੱਚ ਇੱਕ ਐਸਓ ਸਾਹਿਬ ਦਾ ਭਤੀਜਾ ਹੈ। ਉਹ ਵੀ ਸ਼ਾਇਦ ਕਿਧਰੇ ਪਟਵਾਰੀ ਲੱਗ ਰਿਹਾ। ਤੈਨੂੰ ਮੁੰਡਾ ਪਸੰਦ ਹੈ ਤਾਂ ਕਰਾਂ ਗੱਲ? ਕੁਲਵੰਤ ਨੇ ਮੁਸਕਰਾਉਂਦੇ ਹੋਏ ਕਿਹਾ, ਸਾਡੇ ਐਸਓ ਸਾਹਿਬ ਬੜੇ ਦਿਲਚਸਪ ਬੰਦੇ ਹਨ। ਇਹ ਇੱਕ ਦਿਨ 10 ਦਿਨਾਂ ਦੀ ਛੁੱਟੀ ਲੈਣ ਲਈ ਗਏ। ਉੱਥੇ ਮੁਰੱਬਾਬੰਦੀ ਦਾ ਕੰਮ ਚੱਲ ਰਿਹਾ ਸੀ। ਉੱਥੇ ਹੋਰ ਕੁਝ ਪਟਵਾਗੇ ਵੀ ਛੁੱਟੀ ਦੀਆਂ ਅਰਜ਼ੀਆਂ ਮਨਜ਼ੂਰ ਕਰਵਾਉਣ ਲਈ ਪਾਸ ਬੈਠੇ ਹੋਏ ਸਨ। ਐਸਓ ਸਾਹਿਬ ਇਹਨਾਂ ਨੂੰ ਕਹਿਣ ਲੱਗੇ, ਰਾਜੂ, ਤੈਨੂੰ ਕਾਹਦੇ ਵਾਸਤੇ ਛੁੱਟੀ ਚਾਹੀਦੀ ਹੈ? ਉਦੋਂ ਸਾਡੇ ਘਰ ਬਿੱਲੂ ਪੈਦਾ ਹੋਣ ਵਾਲਾ ਸੀ। ਉਹ ਹੱਥ ਜੋੜ ਕੇ ਕਹਿਣ ਲੱਗੇ, ਜਨਾਬ, ਮੇਰੇ ਘਰ ਬੱਚਾ ਬੱਚੀ ਪੈਦਾ ਹੋਣ ਵਾਲਾ ਹੈ। ਐਸਓ ਸਾਹਿਬ ਕਹਿਣ ਲੱਗੇ, ਅੱਗੇ ਵੀ 3-4 ਪਟਵਾਰੀ ਬੱਚਾ ਬੱਚੀ ਪੈਦਾ ਹੋਣ ਦਾ ਬਹਾਨਾ ਕਰਕੇ ਛੁੱਟੀ ਲੈ ਗਏ ਹਨ। ਮੈਨੂੰ ਕਿਵੇਂ ਯਕੀਨ ਆਵੇ ਕਿ ਤੇਰੇ ਘਰ ਬੱਚਾ ਬੱਚੀ ਪੈਦਾ ਹੋਣ ਵਾਲਾ ਹੈ? ਇਹ ਨੀਵੀਂ ਪਾ ਕੇ ਕਹਿਣ ਲੱਗੇ, ਮੈਨੂੰ ਦੂਜਿਆਂ ਦਾ ਤਾਂ ਪਤਾ ਨਹੀਂ ਜਨਾਬ, ਤੁਸੀਂ ਮੇਰੇ ਨਾਲ ਚੱਲ ਕੇ ਸਾਡੇ ਤਾਂ ਮੌਕਾ ਮੁਲਾਹਜ਼ਾ ਕਰ ਲਵੋ। ਮੌਕਾ ਵੇਖ ਕੇ ਯਕੀਨ ਆਵੇ ਤਾਂ ਛੁੱਟੀ ਮਨਜ਼ੂਰ ਕਰ ਦੇਣੀ। ਮੌਕਾ ਮੁਲਾਹਜ਼ਾ ਦੀ ਗੱਲ ਸੁਣ ਕੇ ਐਸ.ਓ. ਸਾਹਿਬ ਹੱਸ ਪਏ ਤੇ ਉਹਨਾਂ ਨੇ ਇਹਨਾਂ ਨੂੰ ਛੁੱਟੀ ਦੇ ਦਿੱਤੀ। ਚਾਹ ਤਿਆਰ ਹੋ ਗਈ। ਮਹਿਮਾਨ ਪਟਵਾਰਖਾਨੇ ਤੋਂ ਉੱਠ ਕੇ ਬੈਠਕ ਵਿੱਚ ਆ ਬੈਠੇ, ਜਿੱਥੇ ਕਿ ਵਧੀਆ ਸੇਵਾ ਤੇ ਕੁਝ ਕੁਰਸੀਆਂ ਡੱਠੀਆਂ ਹੋਈਆਂ ਸਨ। ਕਮਰੇ ਵਿੱਚ ਕੁਝ ਕਲੰਡਰ ਲੱਗੇ ਹੋਏ ਸਨ। ਕੁਲਵੰਤ ਕੌਰ ਨੇ ਚਾਹ ਤਿਆਰ ਕਰਕੇ ਜੱਸ ਦੇ ਹੱਥ ਬੈਠਕ ਵਿੱਚ ਭੇਜ ਦਿੱਤੀ, ਨਾਲ ਪਿੰਨੀਆਂ ਤੇ ਆਂਡੇ ਰੱਖ ਦਿੱਤੇ। ਐਸ.ਓ. ਸਾਹਿਬ ਦੇ ਭਤੀਜੇ ਨੇ ਜੱਸੋ ਵੱਲ ਤੱਕਿਆ ਤੇ ਜੱਸੋ ਨੇ ਉਹਦੇ ਵੱਲ। ਰਾਜੂ ਕਹਿਣ ਲੱਗਾ, "ਅਸੀਂ ਇਸ ਕੁੜੀ ਦਾ ਵਿਆਹ ਕਿਸੇ ਪਟਵਾਰੀ ਨਾਲ ਕਰਨਾ ਹੈ"। ਐਸ.ਓ. ਸਾਹਿਬ ਦੇ ਭਤੀਜੇ ਤਜਿੰਦਰ ਸਿੰਘ ਨੇ ਕਿਹਾ, "ਆਰਡਰ ਤਾਂ ਸਾਡੇ ਵੀ ਪਟਵਾਰੀ ਲੱਗਣ ਦੇ ਹੋ ਗਏ ਹਨ, ਅੱਗੇ ਤੁਹਾਡੀ ਮਰਜ਼ੀ ਹੈ।" ਸਾਰੇ ਖਿੜਖਿੜਾ ਕੇ ਹੱਸ ਪਏ। ਜੱਸੋ ਦਾ ਮੂੰਹ ਲਾਜ ਨਾਲ ਲਾਲ ਹੋ ਗਿਆ ਤੇ ਉਹ ਕੁਝ ਘਬਰਾਈ ਕੁਲਵੰਤ ਵਿੱਚ ਜਾ ਵੱਜੀ। ਕਹਾਣੀ ਕਿਵੇਂ ਦੀ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।